ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਆ ਹੈਗੀ ਆ ਮੇਰੀ ਮਸ਼ੀਨ ਕੱਪੜੇ ਧੋਣ ਵਾਲੀ, ਤੇ ਇਹ ਮੈਂ ਪਾਸੇ ਕਰਕੇ ਸਫਾਈ ਕਰੂੰਗੀ। ਅੱਗੇ ਮੈਂ ਇਸ ਤੋਂ ਪਹਿਲਾਂ ਕੱਪੜੇ ਸੁਕਾਉਣ ਵਾਲੀ ਮਸ਼ੀਨ ਦੀ ਸਫਾਈ ਕਰਕੇ ਹਟੀ ਹਾਂ, ਸਵਾ ਕੁ ਘੰਟਾ ਲੱਗਾ। ਤੇ ਹੁਣ ਦੇਖੋ, ਆਹ ਕੱਪੜੇ ਧੋਣ ਵਾਲੀ ਮਸ਼ੀਨ ਹੈਗੀ ਤੇ ਕਾਫੀ ਜ਼ਿਆਦਾ ਭਾਰੀ ਆ। ਇਹਨੂੰ ਪਾਸੇ ਕਰਕੇ ਤਾਂ ਹੁਣ ਮੈਂ ਇਹਦੀ ਸਫਾਈ ਕਰੂੰਗੀ। ਦੇਖਣ ਨੂੰ ਤਾਂ ਨਹੀਂ ਲੱਗਦਾ ਹੈਗਾ ਕਿ ਬਹੁਤ ਜ਼ਿਆਦਾ ਕੂੜਾ ਹੋਊਗਾ ਮਸ਼ੀਨ ਦੇ ਪਿਛਲੇ ਪਾਸੇ, ਤੇ ਜਦੋਂ ਪਾਸੇ ਕਰੂੰਗੀ ਫਿਰ ਹੀ ਪਤਾ ਲੱਗੂਗਾ। ਮਸ਼ੀਨ ਪਾਸੇ ਕਰਨ ਤੋਂ ਪਹਿਲਾਂ ਤਾਂ ਲੱਗਦਾ ਸੀਗਾ ਕਿ ਜਿੱਦਾਂ ਇੰਨਾ ਇੰਨਾ ਘੱਟਾ ਮਿੱਟੀ ਨਹੀਂ ਹੈਗਾ, ਪਰ ਤੁਸੀਂ ਦੇਖ ਸਕਦੇ ਹੋ ਫਿਰ ਵੀ ਹੈਗਾ ਆ। ਤੇ ਹੁਣ ਮੈਂ ਫੇਰਦੀ ਹਾਂ ਬੋਕਰ, ਜਿਹਨੂੰ ਆਪਾਂ ਝਾੜੂ ਕਹਿੰਦੇ ਡੰਡੇ ਵਾਲਾ। ਉਸ ਤੋਂ ਬਾਅਦ ਲਾਉਂਦੇ ਹਾਂ ਪੋਚਾ ਜਾਂ ਕਿਸੇ ਗਿੱਲਾ ਕੱਪੜਾ ਮਾਰ ਦਿੰਦੇ ਹਾਂ, ਤੇ ਨਾਲੇ ਨਾਲੇ ਆ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਆ, ਇਹਦੇ ਉੱਤੇ ਵੀ ਆਪਾਂ ਗਿੱਲਾ ਕੱਪੜਾ ਮਾਰਾਂਗੇ। ਗਿੱਲੇ ਕੱਪੜੇ ਨਾਲ ਸਾਫ਼ ਕਰਕੇ ਫਿਰ ਵਾਪਸ ਰੱਖਾਂਗੇ। ਇੱਕ ਵਾਰੀ ਤਾਂ ਬੋਕਰ ਫੇਰ ਦਿੱਤੀ, ਮੈਂ ਕਿਹਾ ਚਲੋ ਦੁਬਾਰਾ ਇੱਕ ਵਾਰੀ ਫਿਰ ਫੇਰ ਲੈਂਦੇ ਹਾਂ, ਜਿਹੜਾ ਕੋਈ ਮਾੜਾ ਮੋਟਾ ਜਿਹਾ ਰਹਿ ਗਿਆ ਉਹ ਵੀ ਹੁੰਜ ਹੋ ਜਾਊਗਾ। ਹੁਣ ਗਿੱਲੇ ਕੱਪੜੇ ਦੇ ਨਾਲ ਮਸ਼ੀਨ ਨੂੰ ਸਾਫ਼ ਕਰਦੇ ਹਾਂ, ਉੱਪਰੋਂ, ਪਾਸਿਆਂ ਤੋਂ, ਪਿੱਛੋਂ। ਕੱਪੜੇ ਧੋਣ ਵਾਲੀ ਮਸ਼ੀਨ ਮੈਂ ਸਾਰੀ ਸਾਫ਼ ਕਰ ਦਿੱਤੀ, ਪਾਸਿਆਂ ਤੋਂ ਵੀ। ਆਹ ਜਿਹੜੀਆਂ ਪਾਈਪਾਂ ਤੁਸੀਂ ਦੇਖ ਰਹੇ ਹੋ, ਇਹ ਵੀ ਸਾਫ਼ ਕਰਤੀਆਂ, ਤਾਰਾਂ ਤੂਰਾਂ ਸਾਰਾ ਕੁਛ। ਤੇ ਕਹਿ ਨਹੀਂ ਸਕਦੇ ਆਪਾਂ ਵੀ ਨਵੀਂ ਬਣਾ ਦਿੱਤੀ ਆ, ਕਿਉਂਕਿ ਕਾਫੀ ਸਾਲ ਹੋ ਗਏ ਨੇ ਲਈ ਨੂੰ, ਤੇ ਜਿੰਨੀ ਹੋ ਸਕੀ ਸਾਫ਼ ਕਰ ਦਿੱਤੀ ਆ। ਤੇ ਹੁਣ ਥੱਲੇ ਫਰਸ਼ ਤੇ ਪੋਚਾ ਲਾ ਕੇ ਜਾਂ ਗਿੱਲਾ ਕੱਪੜਾ ਮਾਰ ਕੇ ਫਿਰ ਆਪਾਂ ਵਾਪਸ ਰੱਖਦੇ ਹਾਂ ਜੀ। ਇੱਕ ਵਾਰ ਤਾਂ ਮੈਂ ਜਿਸ ਤਰ੍ਹਾਂ ਨਾ ਆਹ ਗਿੱਲਾ ਕੱਪੜਾ ਮਾਰ ਦਿੱਤਾ ਸੀਗਾ ਫਰਸ਼ ਦੇ ਉੱਤੇ ਜਿੱਥੇ ਮਸ਼ੀਨ ਰੱਖਣੀ ਆ, ਮੈਂ ਕਿਹਾ ਚਲੋ ਦੂਸਰੀ ਵਾਰੀ ਫਿਰ ਮਾਰ ਦਿੰਦੇ ਹਾਂ। ਤੇ ਇਹ ਜਿਹੜਾ ਕੱਪੜਾ ਹੈਗਾ ਆ, ਇਹ ਆਪਾਂ ਕੋਈ ਵੀ ਬੱਚਿਆਂ ਦਾ ਛੋਟਾ ਹੋਇਆ ਹੋਵੇ ਹੈ ਨਾ, ਤੇ ਆਪਾਂ ਉਹ ਵੀ ਲੈ ਸਕਦੇ, ਜਾਂ ਜਿਹੜੇ ਕੱਪੜੇ ਆਪਾਂ ਨਹੀਂ ਪਾਉਂਦੇ ਹੈ ਨਾ ਘਰ ਵਿੱਚ, ਕਾਟਨ ਦੇ ਹੁੰਦੇ ਨੇ, ਉਹਨਾਂ ਨੂੰ ਆਪਾਂ ਪਾੜ ਕੇ ਪੀਸ ਬਣਾ ਸਕਦੇ ਤੇ ਉਹ ਆਪਾਂ ਵਰਤ ਸਕਦੇ ਸਫਾਈ ਕਰਨ ਵਾਸਤੇ। ਹਾਂਜੀ, ਆ ਦੇਖੋ, ਇੱਕ ਹੀ ਕੱਪੜਾ ਮੈਂ ਕਿੰਨੀਆਂ ਥਾਵਾਂ ਇਹਦੀਆਂ ਵਰਤੀਆਂ। ਤਾਂ ਦੇਖੋ, ਹੁਣ ਆਪਾਂ ਕੂੜੇ 'ਚ ਸਿੱਟ ਦੇਣਾ ਇਹਨੂੰ। ਹੁਣ ਮੈਂ ਦੋਨੇ ਮਸ਼ੀਨਾਂ ਸਾਫ਼ ਕਰ ਲਈਆਂ ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ, ਤੇ ਆਹ ਹੁਣ ਇਹਦੀ ਵੀਡੀਓ ਪਾਈ ਆ। ਤੇ ਬਸ ਹੁਣ ਮੈਂ ਆਹ ਬੁਰਸ਼ ਲੈ ਕੇ, ਜਿਹੜਾ ਨਹੀਂ ਚਾਹੀਦਾ ਹੁੰਦਾ, ਇਹ ਮਾਰਨਾ ਵਾ। ਇੱਦਾਂ ਦੇ ਬੁਰਸ਼ ਬਹੁਤ ਕੰਮ।